اداس ہوئے بنا نئے جیون کی تلاش کرنی بڑی ہے جو اس سنسار کو اداس ہی نہیں نرنکار کی کس طرح تلاش کرے گا مشکل ہے اور جیسے شبد چوٹ کر گیا ہے اداس ہو گیا ہے یہ بندہ اگر مسلمان ہے تو شرح کا پورا پابند ہو جائے ਅਰੇ ਬੰਦਾ ਗੁਰਦੁਆਰੇ ਆ ਰਿਹਾ ਹੈ ਤੋ ਸਾਰੀ ਰਹਿਤ ਬੈਕ ਦਾ ਧਾਰ ਨਹੀਂ ਹੋ ਜਾਏ। ਇੱਕਦਮ। ਔਰ ਇਹ ਬੰਦਾ ਅਗਰ Hindu ਹੈ ਤੋ ਪੂਰਾ ਕਰਮकांड ਅਪਣਾ ਲੇਗਾ। ਔਰ ਸ਼ਬਦ ਨੇ ਝੋਟ ਕਰ ਦੇਣਾ। ਸੰਗ ਨੇ ਝੋਟ ਕਰ ਦਿੱਤੀ ਹੈ। ਤੋ ਜਦ ਸਤ ਸੰਗ ਨੇ ਝੋਟ ਕੀਤੀ ਹੈ ਤੋ ਇਹ ਆਪਣੇ ਇਸ਼ਟ ਦਾ ਪੂਰਨ ਤੌਰ ਤੇ ਬਣਨ ਦੀ ਕੋਸ਼ਿਸ਼ ਕਰੇਗਾ। ਅਗਰ ਕੋਈ ਹਿੰਦੂ ਪੂਰਨ ਤੌਰ ਤੇ ਕਰਮ ਕਾਂਡੀ ਨਹੀਂ ਹੋਇਆ ਅਜੇ ਸਤਸੰਗ ਨੇ ਝੋਟ ਨਹੀਂ ਕੀਤੀ। ਅਗਰ ਕੋਈ ਮੁਸਲਮਾਨ ਪੂਰਨ ਤੌਰ ਤੇ ਸ਼ਰਧਾ ਦਾ ਧਾਰ ਨਹੀਂ ਹੋਇਆ ਯਕੀਨ ਜਾਨੋ ਅਜੇ ਨਮਾਜ਼ ਨੇ ਝੋਟ ਨਹੀਂ ਕੀਤੀ। ਅਜੇ ਕੁਰਾਨ ਦੀ ਤਲਾਵਤ ਦਾ ਕੋਈ ਅਸਰ ਨਹੀਂ ਹੋਇਆ। ਕੁਝ ਵੀ ਨਹੀਂ। ਕਿ ਕੋਈ ਪੂਰਨ ਤੌਰ ਤੇ ਰਹਿਤ ਬੈਦ ਦਾ ਧਾਰ ਨਹੀਂ ਹੋਇਆ ਅਜੇ ਸ਼ਬਦ ਨੇ ਝੋਟ ਨਹੀਂ ਕੀਤੀ। ਅਜੇ ਕਥਾ ਕੀ ਤੁਸੀਂ ਨੇ ਕਦੇ ਹੀ ਝੋਟ ਨਹੀਂ ਕੀਤੀ। ਤੇ ਮਨ ਨੂੰ ਇੱਕ ਪਾਸੇ ਕਰ ਜਾਂਦਾ ਰਿਹਾ ਸ਼ਬਦ ਦਾ تیر ਲੰਘ ਜਾਂਦਾ ਨਹੀਂ ਲੱਗੇਗਾ। ਅਗਰ ਲੱਗਦਾ ਤੁਸੀਂ ਪੂਰਨ ਤੌਰ ਤੇ ਰਹਿਤ ਬੈਦ ਦਾ ਧਾਰਮੀ ਹੋ ਜਾਂਦੇ। ਅਗਰ ਸਤਸੰਗ ਨੇ ਝੂਠ ਕੀਤੀਏ ਤੇ ਪੂਰਾ ਕਰਮ ਕਾਂਢੀ ਹੋ ਜਾਣਾ ਸੀ। ਔਰ ਜੇ ਮੁਸਲਮਾਨ ਹੈ ਤੇ ਪੱਕਾ ਸ਼ਰਈ ਹੋ ਜਾਣਾ ਸੀ। ਪੰਜ ਵਕਤ ਦਾ ਪੱਕਾ ਨਮਾਜ਼ੀ। ਔਰ ਪੂਰੀ ਕੁਰਾਨ ਦੀ ਤਲਾਵਤ ਕਰਨ ਵਾਲਾ ਜ਼ਕਾਤ ਦੇਣ ਵਾਲਾ ਰੋਜ਼ੇ ਰੱਖਣ ਵਾਲਾ ਕਿਸੇ ਵੀ ਨਿਯਮ ਨੂੰ ਛੋੜਨ ਵਾਲਾ ਨਹੀਂ ਪੂਰੀ ਪੁਖਤਗੀ ਪਕਿਆਈ ਕਿ ਹੁਣ ਜੋ ਕੁਝ ਮੈਂ ਕਹਿਣ ਲਗਾ ਉਹਨੂੰ ਥੋੜੀ ਜਿਹੀ ਗਹਿਰਾਈ ਨਾਲ ਸਰਵਨ ਕਰਨਾ ਸਾਲ 2 ਸਾਲ 5 7 ਸਾਲ ਸ਼ਰਧ ਦੇ ਚ ਲੰਗੇ ਨੇ ਕਰਮ ਕਾਂਡ ਦੇ ਚ ਲੰਗੇ ਨੇ ਦੇਤ ਵੈਦ ਦੇ ਚਲੰਗੇ ਨੇ ਲੇਕਿਨ ਨਵੀਂ ਜ਼ਿੰਦਗੀ ਪ੍ਰਾਪਤ ਨਹੀਂ ਹੋਈ ਨਵਾਂ ਜੀਵਨ ਪ੍ਰਾਪਤ ਨਹੀਂ ਹੋਇਆ ਦੋ ਸ਼ਬਦ ਬਰਦਾਸ਼ਤ ਕਰਨੇ ਤੇ ਬੰਦਾ ਸ਼ਰਾ ਤੋਂ ਵੀ ਉਦਾਸ ਹੋ ਜਾਏਗਾ ਇਹ ਬੰਦਾ ਕਰਮ ਕਾਂਨ ਤੋਂ ਵੀ ਉਦਾਸ ਹੋ ਜਾਏਗਾ ਇਹ ਹੱਥ ਜੋੜ ਕੇ ਤੈਨੂੰ ਮਾਫੀ ਮੰਗ ਲਵਾਂ ਮੈਂ ਗਲਤ ਕੰਮ ਤੇ ਮੇਰੀ ਸੁਭਾਈ ਵੀ ਕਰ ਦੇਣਾ ਇਹ ਬੰਦਾ ਰਹਿਤ ਵੈਦ ਤੋਂ ਵੀ ਉਦਾਸ ਹੋ ਜਾਏਗਾ ਕਿਉਂ ਜਿਸ ਲਈ ਸ਼ਿੰਗਾਰ ਕੀਤਾ ਉਹਦੀ ਝਲਕ ਨਹੀਂ ਮਿਲੇਗੀ ਪੰਜ ਸੱਤ ਸਾਲ ਹੋ ਗਏ ਨੇ 10 ਸਾਲ ਹੋ ਗਏ ਨੇ ਜੋ ਕੋ ਸੋਚਣ ਵਾਲਾ ਬੰਦਾ ਹੈ ਤਾਂ ਹੀ ਤੇ ਸ਼ਬਦ ਨੇ ਝੋਟ ਕੀਤੀ ਸੋਚਦਾ ਨਾ ਤੇ ਝੋਟ ਲੱਗਣੀ ਨਹੀਂ ਸੀ ਝੋਟ ਤੇ ਸਿਆਣੇ ਨੂੰ ਲੱਗੇ ਲਾਜ਼ਮੀ ਨਦੇਖ ਸਦੀ ਖੁਦਕੁਸ਼ੀ ਸਿਆਣੇ ਬੰਦੇ ਕਰਦੇ ਨਾ ਮੂਡ ਨਹੀਂ ਕਰਦੇ ਓਕੇ ਨਾ ਔਰ ਆਪਣੇ ਆਪ ਨੂੰ ਬੁਲਾਉਣ ਦੀ ਵੀ ਕੋਸ਼ਿਸ਼ ਹੋਈ ਕਰਦੇ ਨੇ ਜੋ ਬਹੁਤਾ ਸੋਚਦੇ ਨੇ ਤੇ ਬਹੁਤੇ ਸੋਚਣ ਕਰਕੇ ਗਮਗੀਨ ਹੋ ਜਾਂਦੇ ਨੇ ਕਿ ਆਪਣੇ ਆਪ ਦੇ ਨਾਲ ਬੈਠਣਾ ਬੜਾ ਔਖਾ ਹੋ ਜਾਂਦਾ ਹੈ ਆਪਣੇ ਆਪ ਨੂੰ ਬੁਲਾਉਣ ਦੀ ਕੋਸ਼ਿਸ਼ ਕਰਦੇ ਮਨੁੱਖ ਉੱਤਰ ਨਾਲ ਬੈਠ ਸਕਦਾ ਹੈ ਮਿੱਤਰ ਨਾਲ ਬੈਠ ਸਕਦਾ ਹੈ ਪਤਨੀ ਨਾਲ ਬੈਠ ਸਕਦਾ ਹੈ ਪਤੀ ਨਾਲ ਬੈਠ ਸਕਦਾ ਹੈ ਕੋਈ ਕਿਤਾਬ ਚਾਹੀਦੀ ਹੈ ਟੀਵੀ ਨਾਲ ਬੈਠ ਸਕਦਾ ਹੈ ਰੇਡੀਓ ਨਾਲ ਬੈਠ ਸਕਦਾ ਹੈ ਮਨੁੱਖ ਆਪਣੇ ਆਪ ਦੇ ਨਾਲ ਨਹੀਂ ਬੈਠ ਸਕਦਾ ਕੋਈ ਵੀ ਨਹੀਂ ਬੈਠ ਸਕਦਾ ਜੋ ਜਿਵੇਂ ਆਪਣੇ ਆਪ ਦੇ ਨਾਲ ਬੈਠਦਾ ਹੈ ਸਿਵਾਏ ਬੇਚੈਨੀ ਤੋਂ ਹੋਰ ਕੁਝ ਵੀ ਨਹੀਂ ਹੈ ਹਰ ਬੰਨ ਕੋ ਦੌੜ ਰਿਹਾ ਕਿੱਥੋਂ ਆਪਣੇ ਆਪ ਤੋਂ ਵੱਜੋ ਆਪਣੇ ਆਪ ਕੋ ਵੱਜੋ ਦੂਸਰੇ ਕੋਲ ਬੈਠੋ ਪਰ ਕੌਣ ਦੱਸੇ ਦੂਸਰੇ ਕੋਲ ਵੀ ਇਹੀ ਸਿਆਪੇ ਨੇ ਤੇਹੀ ਕੁਝ ਦੂਸਰਾ ਵੀ ਇਹੀ ਕੁਝ ਕਿਸ पे ਖੋਲੋਂ ਗੰਠੜੀ ਦੁਖੀ ਭਰ ਆਇਆ ਮਹਾਰਾਜ ਕਹਿੰਦੇ ਨੇ ਮੈਂ ਗੰਢ ਦੇ ਅੱਗੋਂ ਖੋਲਣਾ ਚਾਹੀਦਾ ਕੋਲ ਲੱਗਦਾ ਉਹ ਪਹਿਲੇ ਹੀ ਖੋਲ ਕੇ ਰੱਖ ਦੇਂਦਾ ਮੈਂ ਇੱਕ ਦੁਖ ਦੀ ਗੱਲ ਕਰਦਾ ਉਹ 10 ਦੁਖ ਦੀ ਗੱਲ ਕਰਦਾ ਬਸ ਦੋ ਦੁਖੀ ਬੈਠ ਕੇ ਆਪਣੇ ਦੁੱਖ ਨੂੰ ਬੁਲਾ ਸਕਦੇ ਨੇ ਮਿਟਦਾ ਕੋਈ ਨਹੀਂ ਇਹ ਵੀ ਮਹਿਲਸ ਕਰਦੇ ਵਕਤੀ ਤੌਰ ਦੇ ਬੁਲਾਉਣ ਦਾ ਇੱਕ ਰੰਗ ਆਉਂਦਾ ਇਸ ਵਾਸਤੇ ਕਹਿੰਦੇ ਨੇ ਕਿ ਇਕੱਲਾ ਤੇ ਰੱਬ ਵੀ ਨਾ ਹੋਵੇ ਇਕਲ ਅਖਰ ਦੀਏ ਤੇ ਜਿਹਨੂੰ ਇਕਲ ਅਖਰ ਦੀ ਗੱਲ ਸਪਸ਼ਟ ਹੋ ਗਈ ਆਪਣੇ ਆਪ ਦੇ ਨਾਲ ਨਹੀਂ रह ਸਕਦਾ ਔਰ ਕਿਉਂ ਨਹੀਂ रह ਸਕਦਾ ਇਹਦੇ ਕੋਲ ਕੁਝ ਵੀ ਨਹੀਂ ਹੈ ਤਾਂ ਹੀ ਨਹੀਂ रह ਸਕਦਾ ਜੋ ਆਪਣੇ ਆਪ ਦੇ ਨਾਲ रह ਸਕਦਾ ਹੈ ਬੜਾ ਮਹਾਨ ਮਨੁੱਖ ਹੈ ਬਹੁਤ ਵੱਡਾ ਮਨੁੱਖ ਹੈ ਤੇਰੀ ਮਰਜ਼ੀ ਉਹਦੇ ਕੋਲ ਕੁਝ ਹੈ ॠषि ਯਾਗਵਲਗ ਗੰਗਾ ਦੇ ਕਟ ਟੇ ਬੈਠਾ ਸੀ ਉਸਦੇ ਮਿੱਤਰ ਨੇ ਦੇਖਿਆ ਕੱਲਾ ਬੈਠਾ ਹੈ ॠषि ਚਲੋ ਚੱਲ ਕੇ ਸਾਥ ਦੇ ਲਈਏ ਜਾ ਕੇ ਕੋਲ ਬੈਠਿਆ ਤੇ ਆਖਿਆ ਸੰਤ ਜੀ ਤੁਸੀਂ ਇਕੱਲੇ ਬੈਠੇ ਸੀ ਨਾ ਤੇ ਮੈਂ ਤੁਹਾਡਾ ਸਾਥ ਦੇਣ ਲਈ ਆ ਗਿਆ। ਯਾਗਵੱਲ ਕਹਿ ਲਗਾ ਤੈਨੂੰ ਕਿਸ ਨੇ ਕਹਿ ਦਿੱਤਾ ਮੈਂ ਇਕੱਲਾ ਬੈਠਾ ਸੀ ਮੈਂ ਤੇ ਆਪਣੇ ਨਾਲ ਜੁੜਿਆ ਹੋਇਆ ਸੀ ਹੁਣ ਤੂੰ ਆਇਆ ਮੈਨੂੰ ਇਕੱਲਾ ਕਰ ਦਿੱਤਾ ਮੈਨੂੰ ਆਪਣੇ ਨਾਲੋਂ ਤੋੜ ਦਿੱਤਾ। ਮੇਰੇ ਤੇ ਰਹਿਮ ਕਰ ਤਰਸ ਕਰ ਮੈਨੂੰ ਆਪਣੇ ਆਪ ਦੇ ਨਾਲ ਬੈਠ ਦੇ। ਇਹ ਕਿਹ ਵੀ 당 ਹੈ। ਇਹ ਕਿਹ ਵੀ ਤਰੀਕਾ ਹੈ। ਵਰਨਾ ਇਕੱਲੇਪਨ ਨੂੰ ਆਮ ਦੁਨੀਆ ਤੇ ਸਜ਼ਾ ਮੰਨਦੀ ਏ ਪਤਾ ਜੇਲ੍ਹ ਦੇ ਜਿਸ ਨੂੰ ਸਭ ਤੋਂ ਕਰੜੀ ਸਜ਼ਾ ਦੇਣੀ ਹੋਵੇ ਉਹਨੂੰ ਕੱਲਾ ਰੱਖਦੇ ਨੇ ਤਨਹਾ ਇਹ ਆਪੇ ਠੀਕ ਹੋ ਜਾਏਗਾ ਇਹਨੂੰ 5-7 ਦਿਨ ਕੱਲੇ ਹਰ ਰੱਖ ਤਨਹਾਈ ਸਜ਼ਾ ਹੈ ਕਿਸ ਲਈ ਜਿਹਦੇ ਕੋਲ ਕੁਝ ਵੀ ਨਹੀਂ ਹੈ ਨਾ ਕੋਈ ਉਮੰਗ ਨਾ ਕੋਈ ਤਰੰਗ ਨਾ ਕੋਈ ਖੇੜਾ ਨਾ ਕੋਈ ਖੁਸ਼ੀ ਨਾ ਅੰਦਰ ਹੁਲਾਸ ਇਸ ਤਰ੍ਹਾਂ ਆਪਣੇ ਆਪ ਦੇ ਨਾਲ ਬੈਠੇ ਕਿਉਂਕਿ ਆਪਣੇ ਆਪ ਦੇ ਨਾਲ ਨਹੀਂ ਬੈਠ ਸਕਦੇ ਸਿਵਾਏ ਦੁੱਖਾਂ ਤੋਂ ਰਹਿ ਕੇ ਹਰ ਮਨੁੱਖ ਦੁੱਖਾਂ ਦੀ ਬੰਡ ਹੈ ਹਰ ਮਨੁੱਖ ਨੂੰ ਦੁੱਖਾਂ ਦੀ ਗੱਠੜੀ ਚੁਕੀ ਦਿਲ ਦਾ ਹੈ ਹਰ ਮਨੁੱਖ ਦੇ ਕੋਲ ਹੋ ਕੇ ਹੀ ਹੋ ਕੇ ਨੇ ਬਸ ਤੁਸੀਂ ਥੋੜਾ ਜਿਹਾ ਮੌਕਾ ਦਿਓ ਤੁਸੀਂ ਆਪਣਾ ਇੱਕ ਦੁੱਖ ਸੁਣਾਓ ਦੇਖੋ ਕਿਤਨੇ ਸੌ ਦੁੱਖ ਸੁਣਾਉਂਦਾ ਹੈ ਕਰਨ ਗੰਢ ਖੋਲਣੀ ਅਗਲੇ ਦਿਹੀਏ ਬਸ ਤੁਸੀਂ ਆਪਣਾ ਇੱਕ ਦੁੱਖ ਸੁਣਾਓ ਬਾਕੀ ਉਹ ਸੁਣਾਉਂਦਾ ਰਹੇਗਾ ਮਸ਼ੀਨ ਦੀ ਤਰ੍ਹਾਂ ਚੱਲਦਾ ਰਹੇਗਾ ਸੁਣਦੇ ਜਾਣਾ ਜੱਬ ਸੁਣਾਈ ਦੇਵੇ ਚੁੱਪੀ ਨਹੀਂ ਕਰੇਗਾ ਪਰ ਮੇਰੀ ਕੋਸ਼ਿਸ਼ ਇਹ ਹੀ ਹੁੰਦੀ ਹੈ ਜੇ ਗੈਨ ਜਾਣੋ ਔਖੇ ਨਾ ਹੋਣਾ ਦਿੱਕੀ ਸੇ ਦੇ ਸਾਹਮਣੇ ਕੋਈ ਇਸ ਤਰ੍ਹਾਂ ਦੀ ਗੱਲ ਨਾ ਕਰੀ ਨੀ ਗੰਡ ਖੋਲੀ ਨਹੀਂ ਕਿ ਫਿਰ ਕਹਿਰ ਕੋਈ ਨਹੀਂ ਇਹ ਹਕੀਕਤ ਹੈ ਬਹੁਤ ਵੱਡੀ ਸਚਾਈ ਹੈ ਕਿ ਮਨੁੱਖ ਨੂੰ ਆਪਣੇ ਦੁੱਖ ਸੁਣਾਉਣ ਦਾ ਵੀ ਸ਼ੌਕ ਆਉਂਦਾ ਹੈ ਰਸ ਆਉਂਦਾ ਹੈ ਬੜਾ ਸਵਾਦ ਆਉਂਦਾ ਹੈ ਇਸ ਤਰ੍ਹਾਂ ਦੀ ਇੱਕ ਆਦਤ ਵੀ ਬਣ ਜਾਂਦੀ ਹੈ ਔਰ ਐਸੀ ਆਦਤ ਮਨ ਨੂੰ ਕਿੰਨਾ ਵਿਗਾੜ ਦਿੰਦੀ ਹੈ ਕਿ ਕਿਧਰੇ ਕਿਧਰੇ ਫਿਰ ਸੁੱਖ ਨੂੰ ਵੀ ਦੁੱਖ ਦੇ ਚ ਬਦਲਦਾ ਹੈ ਇਹ ਵੀ ਮਰਜ਼ ਕਰ ਤੁਸੀਂ ਆਖੋਗੇ ਸੁੱਖ ਨੂੰ ਦੁੱਖ ਦੇ ਚ ਬਦਲਦਾ ਹਾਂ ਮੈਂ ਪ੍ਰਤੱਖ ਰੂਪ ਵਿੱਚ ਦੇਖਿਆ ਬੰਬੇ ਤੋਂ ਮੈਂ ਇੰਦੌਰ ਜਾਣਾ ਸੀ ਦਾਦਰ ਸਿੰਘ ਸਵਰ ਦੇ ਇੱਕ ਇੰਦੌਰ ਦਾ ਹੀ ਸੱਜਣ ਮਿਲ ਗਿਆ ਉਹਨੇ ਕਿਹਾ ਗੈਨੇ ਜੀ ਅਸੀਂ ਬਾਈ ਰੋਡ ਜਾ ਰਹੇ ਹਾਂ ਸੜੀ ਕਾਰ ਅਸੀਂ ਤਿੰਨ ਆदमी ਡਰਾਈਵਰਾਂ ਇੱਕ ਪਤੀ ਪਤਨੀ ਤਿੰਨ ਖੁਸ਼ੀ ਨਾਲ ਚੱਲੋਗੇ ਰਸਤਾ ਚੰਗਾpass ਹੋਵੇਗਾ ਪੱਲਾ ਬਾਤਾਂ ਕਰਦੇ ਜਾਵਾਂਗੇ ਤੇ ਮੈਨੂੰ ਕਹਿਣ ਲੱਗਾ ਰਸਤੇ 'ਚ بڑے ਪਹਾੜ ਪੈਂਦੇ ਨੇ ਹਰਿਆਵਲ ਬੜੀ ਸਾਗਵਾਨ ਦਾ ਬੜਾ ਜੰਗਲਾਤ ਆਏਗਾ ਮੈਨੂੰ ਪਤਾ ਤੇ ਮੈਨੂੰ ਵੀ ਹੈ ਪਰ ਚਲੋ ਜਿਸ ਤੁਸੀਂ ਕਹਿਿੰਦੇ ਉਸ ਤਰ੍ਹਾਂ ਬਣਾ ਲੈਂਦੇ ਆਪਾਂ ਉਸ ਦਿਨ ਦਾ ਮੇਰਾ ਤਲਖ ਤਜਰਬਾ ਸੀ ਜਿਉਂ ਗੰਬੇ ਸ਼ਹਿਰ ਤੋਂ ਗੱਡੀ ਬਾਹਰ ਨਿਕਲੀ ਉਹਨੇ ਹੋਕੇ ਕਰਨੇ ਸ਼ੁਰੂ ਕੀਤੇ ਉਹ ਅੱਗੇ ਮੈਂ ਡਰਾਈਵਰ ਦੇ ਨਾਲ ਫਰੰਟ ਸੀਟ ਤੇ ਬੈਠਾ ਪਿੱਛੇ ਦੋਵੇਂ ਪਤੀ ਪਤਨੀ ਬੈਠੇ ਤੇ ਮੈਂ ਹੈਰਾਨ ਹੋਏ ਕਿ ਓਕੇ ਇਹ ਤੇ ਜਲਾ ਕੇ ਰੱਖ ਦੇਗਾ ਇਹ ਦੌਰ ਤੱਕ ਪਹੁੰਚਣ ਦੀ ਆਪਸ ਵਿੱਚ ਕਿ ਭੀ ਜੈਨ ਬੰਦੇ ਕੋਲ ਬੈਠੋ ਉਹਦੀਆਂ ਤਰੰਗਾਂ ਪ੍ਰਭਾਵਿਤ ਕਰਦੀਆਂ ਇਕ ਆਨੰਦ ਪਰਸੰਚਿਤ ਮਨੋਕੋਲ ਬੈਠੋ ਉਸਨੀ ਅਤਰੰਗਾ ਪ੍ਰਭਾਵਿਤ ਕਰਦੀਆਂ ਨੇ ਤੇ ਉਤੇ ਬੜਾ ਬੇਚੈਨ ਬੰਦਾ ਇਸ ਤਰ੍ਹਾਂ ਹੀ ਹੌਕੇ ਭਰਦਾ ਇਹ ਇੰਦੌਰ ਤੱਕ ਗਿਆ ਕਿ ਤੇ ਸਾਰੀ ਕਾਰਨੋ ਹੀ ਭੁੱਕ ਕੇ ਰਖ ਦੇਵੇ ਐਨੇ ਹੌਕੇ ਐਨੀ ਸਦਾਨ ਇਤਨੀ ਜਲਨ ਮੇਰੇ ਕੋਲ ਰਹਾ ਨਹੀਂ ਗਿਆ ਜੈਸੇ ਜਲਗਾਉਂ ਦੇ ਨੇੜੇ ਪਹੁੰਚੇ ਤੇ ਮੈਂ ਕੁਛ ਲੈਨਕ ਸਰਦਾਰ ਜੀ ਗੱਲ ਕੀ ਹੈ ਮੈਂ ਕਮੇਲੋਂ ਫੜੀ ਪ੍ਰਾਈਵੇਟ ਜ਼ਿੰਦਗੀ ਤੇ ਮਦਾਫਲਤ ਕਰਨੀ ਨਹੀਂ ਚਾਹੀਦੀ ਪਰ ਤੁਸੀਂ ਇਸ ਤਰ੍ਹਾਂ ਦੇ ਹੌਕੇ ਭਰਦੇ ਆ ਰਹੇ ਹੋ ਮੈਂ ਬੇਚੈਨ ਹੋ ਗਿਆ ਔਰ ਮੈਂ ਸੋਚੀ ਪਏ ਗਿਆ ਕਿ ਮੈਂ ਇਹ ਸਫ਼ਰ ਕਿਉਂ ਚੁਣ ਲਿਆ ਥੋੜੇ ਨਾਲ ਗੱਲ ਕੀ ਹੈ ਪਤਾ ਮੈਨੂੰ ਕੀ ਆਖਣ ਲੱਗੇ ਗੈਨੀ ਜੀ ਇੱਕ ਕੋਈ ਦਿਨ ਦੇ 6 ਲਗਦਾ ਘਾਟਾ ਪੈ ਗਿਆ ਹੈ। ਤੇ ਕੋਈ ਨਹੀਂ। ਕੱਲ ਉਹ ਕੱਲ ਦਾ ਮੈਂ ਬੜਾ ਬੇਚੈਨ। ਬਹੁਤ ਪਰੇਸ਼ਾਨ। ਪਤਨੀ ਬੋਲ ਪਈ ਕਹਿੰਦੀ ਗੈਨੀ ਜੀ ਇਹ ਗੱਲ ਨਹੀਂ ਹੈ। ਇਹ ਗਲਤ ਕਹਿੰਦੇ ਨੇ। ਪਰ ਉਹਨਾਂ ਨੂੰ ਸਮਝਾਣ ਲੱਗੀ ਕਮ ਸੇ ਕਮ ਗੈਨੀ ਉਹਨਾਂ ਦੇ ਨਾਲ ਤੇ ਝੂਠ ਨਾ ਬੋਲੇ। ਪਉ ਕਹਿੰਦੇ ਕਿ ਇਹਨਾਂ ਨੂੰ 4 ਲੱਖ ਦਾ ਨਫਾ ਹੋਇਆ ਪਰ ਇਹਨਾਂ ਨੇ ਮਿਥਿਆ ਸੀ ਕਿ 10 ਲੱਖ ਮਿਲੇਗਾ ਤਾਂ 10 ਤੇ ਮਿਲਿਆ ਨਹੀਂ ਮਿਲਿਆ 4 ਹੈ ਤਾਂ ਕੱਲ ਦਾ ਕਈ ਜਾਣਨ ਛੇ ਲੱਗਦਾ ਘਾਟਾ ਪੈ ਗਿਆ ਛੇ ਲੱਗਦਾ ਘਾਟਾ ਨਾ ਆਪ ਆਰਾਮ ਕਰਦੇ ਨਾ ਕਿਸੇ ਹੋਰ ਰੋਈ ਜਾਂਦੇ ਦੁਖੀ ਮੈਂ ਕਹਾਂ ਠੀਕ ਹੈ ਦੁੱਖ ਦੁੱਖ ਪ੍ਰਤੀਤ ਹੋਵੇ ਇਸ ਤਰ੍ਹਾਂ ਦੇ ਲੋਕ ਤਾਂ ਹਨ ਪਰ ਕਈ ਨਫੇ ਨੂੰ ਵੀ ਨੁਕਸਾਨ ਵਿੱਚ ਬਦਲ ਦਿੰਦੇ ਨੇ ਕਈ ਸੁੱਖਾ ਨੂੰ ਵੀ ਦੁੱਖ ਦੇ ਵਿੱਚ ਬਦਲ ਦਿੰਦੇ ਨੇ ਜੀਵਣਾ ਨਹੀਂ ਆਉਂਦਾ ਬਹੁਤ ਸਾਰੇ ਲੋਕ ਤੇ ਐਸੇ ਨੇ ਸੁੱਖ ਨੂੰ ਹੀ ਦੁੱਖ ਦੇ ਬਦਲਦੇ ਨਫਿਆਂ ਨੂੰ ਵੀ ਨੁਕਸਾਨ ਦੇ ਜੋ ਹੈ ਬਦਲ ਕੇ ਰੱਖ ਲੈਂਦੇ ਨੇ ਜੀਵਣਾ ਆਪਣਾ ਵੀ ਮਾਲ ਕਰਦੇ ਨੇ ਦੂਜਿਆਂ ਦਾ ਵੀ ਆਦਤ ਹੋ ਜਾਂਦੀ ਔਰ ਫਿਰ ਹੋ ਕੇ ਹੀ ਹੋ ਕੇ ਤੇ ਪੁੱਛੋ ਜੇਕਰ ਦੁੱਖਾਂ ਦੀ ਬਣੇ ਖੋਲ ਕੇ ਜੋ ਹੈ ਰੱਖਣ ਬਿਸ਼ਤਾਰ ਸਾਹਿਬ ਜੋ ਹੈ ਬਿਆਨ ਕਰਨਗੇ ਤਾਂ ਖੈਰ ਮਨੁੱਖ ਦਾ ਆਪਣੇ ਆਪ ਦੇ ਨਾਲ ਜੀਵਣਾ ਬੜਾ ਔਖਾ ਹੈ ਪੁਲਾਣ ਦੀ ਕੋਸ਼ਿਸ਼ ਇਥੋ ਹੀ ਜੋ ਹੈ سلسلہ ਅਰੰਭ ਹੁੰਦਾ ਹੈ ਤਾਂ ਹੁਣ ਮੁਖ्तसर ਮੈਂ ਅਰਜ਼ ਕਰਾਂ ਜੋ ਸ਼ਬਦ ਤੋਂ ਸਤਸੰਗ ਤੋਂ ਝੋਟ ਖਾ ਕੇ ਉਦਾਸ ਹੋਇਆ ਹੈ لازمی ਅਗਰ ਇਹ ਸਿੱਖ ਹੈ ਤਾਂ ਪੂਰਾ ਰੇਤੀਆ ਬੈਤੀਆ ਹੋਵੇਗਾ ਮੇਰਦ ਹੋਰਾ ਹੋ ਅਗਰ ਇਹ ਮੁਸਲਮਾਨ ਹੈ ਤਾਂ ਪੱਕਾ ਸ਼ਰੀ ਹੋਵੇਗਾ ਪੱਕਾ ਸ਼ਰੀ ਅੱਜ ਤੇ ਵੀ ਜਾਏਗਾ ਰੋਜ਼ੇ ਵੀ ਰੱਖੇਗਾ ਪੰਜ ਵਕਤ ਨਮਾਜ਼ ਵੀ ਪੜੇਗਾ ਜ਼ਕਾਤ ਵੀ ਦੇਵੇਗਾ ਤਲਾਵਤ ਵੀ ਕਰੇਗਾ ਸਭ ਕੁਝ ਕਰੇਗਾ ਸੁਨਨਤ ਵੀ ਰੱਖੇਗਾ ਔਰ ਜੇ ਇਹ ਹਿੰਦੂ ਹੈ ਪੱਕਾ ਕਰਮ ਕਾਂਡੀ ਹੋਵੇਗਾ 68 ਤੀਰਥਾਂ ਦੇ ਵਿੱਚ ਉਸਨੇ ਇੱਕ ਵੀ ਨਹੀਂ ਛੱਡਣਾ ਸਾਰਿਆਂ ਦਾ ਇਸ਼ਨਾਨ ਕਰਕੇ ਆਏ ਇਹਨੇ ਮਾਗ ਦਾ ਵੀ ਇਸ਼ਨਾਨ ਕਰਨਾ ਹੈ ਕੁੰਭ ਦਾ ਵੀ ਕਰਨਾ ਹੈ ਇਹਨੇ ਸਵੇਰੇ ਸ਼ਾਮ ਗੀਤਾ ਦਾ ਪਾਠ ਵੀ ਕਰਨਾ ਹੈ ਇਨੇ ਪੂਜਾ ਵੀ ਕਰਨੀ ਐਨੇ ਅਰਚਾ ਵੀ ਕਰਨੀ ਐ ਨਿਬੰਧਨ ਵੀ ਕਰਨਾ ਐ ਇਹਨੇ ਤਿਲਕ ਵੀ ਪਹਿਨਣਾ ਐਨੇ ਜਨੇਊ ਵੀ ਪਹਿਨਣਾ ਐਨੇ ਧੋਤੀ ਵੀ ਪਹਿਨਨੀ ਇਹ ਪੱਕਾ ਕਰਮ ਕਾਂਢੀ ਬਣੇਗਾ ਇਹ ਪੱਕਾ ਰੇਤ ਵੇਤੀਆ ਬਣੇਗਾ ਔਰ ਇਹ ਪੱਕਾ ਸ਼ਰਈ ਬਣੇਗਾ ਲੇਕਿਨ ਦਿਨ ਬਹੁਤ ਹੋ ਜਾਣ ਤੇ ਬੰਦਾ ਸੋਚਣ ਸਮਝਣ ਵਾਲਾ ਹੋਵੇ ਦਿਮਾਗੀ ਤਨ ਤੇ ਜੀਣ ਵਾਲਾ ਸ਼ਬਦ ਝੋਟ ਕਰ ਗਿਆ ਸੀ ਸਤਸੰਗ ਝੋਟ ਕਰ ਗਿਆ ਉਦਾਸ ਹੋਇਆ ਹੈ ਯਕੀਨ ਜਾਨੋ ਉਹ ਇਸ ਨੂੰ ਇੱਕ ਹੋਰ ਝੋਟ ਲੱਗੇਗੀ ਜਿਸ ਲਈ ਇਹ ਸਾਰਾ ਸ਼ਿੰਗਾਰ ਉਸ ਦਾ ਤੇ ਕੋਈ ਪਤਾ ਨਹੀਂ ਹੋਤੇ ਹੈ ਇਹ ਸ਼ਰਾਤ ਉਹ ਉਦਾਸ ਹੋ ਜਾਏਗਾ ਉਸ ਤਰਹੀ ਮਾ ਕਿ ਕਰਮ ਕਾਂਡ ਤੋਂ ਉਦਾਸ ਹੋ ਜਾਏ ਇਸ਼ਾਰਾ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬੜਾ ਸੋਹਣਾ ਕੀਤਾ ਹੈ ਭਈ ਨਿਰਾਸੀ ਬਹੁਤ ਦਿਨ ਲਾ ਗਏ ਦੇਸ਼ ਦਿਸੰਤਰ ਮੈਂ ਸਗਲੇ ਚਾਲੀ ਗਏ ਬੜੇ ਡੇਰਿਆਂ ਚ ਗਏਆ ਬੜੀ ਤੀਰਥ ਯਾਤਰਾ ਕੀਤੀ ਹੈ ਬੜੇ ਸਾਧੂ ਸੰਤਾਂ ਕੋਲ ਗਏਆ ਬੜਾ ਸਦ ਸੰਗ ਕੀਤਾ ਹੈ ਦਿਨ ਬਹੁਤ ਲੰਘ ਗਏ ਨੇ ਮੁੱਦਤ ਬਹੁਤ ਹੋ ਗਈਏ ਪ੍ਰਾਪਤ ਕੁਛ ਨਹੀਂ ਹੋਇਆ ਨਿਰਾਸ਼ ਭਾਈ ਨਿਰਾਸ਼ੀ ਐਸਾ ਹੁੰਦਾ ਹੈ ਕੋਈ ਮਨੁੱਖ ਪੁੱਤਰਾਂ ਤੋਂ ਨਿਰਾਸ਼ ਹੋ ਜਾਂਦਾ ਹੈ ਕੋਈ ਮਿੱਤਰਾਂ ਤੋਂ ਨਿਰਾਸ਼ ਹੋ ਜਾਂਦਾ ਹੈ ਕੋਈ ਪਤਨੀ ਤੋਂ ਨਿਰਾਸ਼ ਹੋ ਜਾਂਦਾ ਹੈ ਕੋਈ ਪਤੀ ਤੋਂ ਨਿਰਾਸ਼ ਹੋ ਜਾਂਦੀ ਹੈ ਐਸਾ ਹੁੰਦਾ ਹੈ ਜਗਤ ਵਿੱਚ ਕੋਈ ਮਾਂ-ਬਾਪ ਤੋਂ ਨਿਰਾਸ਼ ਹੋ ਜਾਂਦਾ ਹੈ ਔਰ ਕੋਈ ਬੱਚਿਆਂ ਤੋਂ ਨਿਰਾਸ਼ ਹੋ ਜਾਂਦਾ ਹੈ ਇਹਨਾਂ ਤੋਂ ਮੈਨੂੰ ਕੀ ਸੁੱਖ ਮਿਲਣਾ ਐਸਾ ਵੀ ਹੁੰਦਾ ਕੋਈ ਗੁਰੂ ਤੋਂ ਨਿਰਾਸ਼ ਹੋ ਜਾਂਦਾ ਹੈ ਪ੍ਰਮਾਤਮਾ ਤੋਂ ਨਿਰਾਸ਼ ਹੋ ਜਾਂਦਾ ਪਤਨੀ ਹੈ ਵੀ ਸਹੀ ਫੇਨੇ ਔਰ ਉਸ ਦੇ ਮਿਲਣ ਨਾਲ ਕੀ ਮਿਲ ਜਾਣਾ ਹੈ ਗੁਰੂ ਤੋਂ ਨਿਰਾਸ਼ ਪਰਮਾਤਮਾ ਤੋਂ ਨਿਰਾਸ਼ ਔਰ ਪੱਕੇ ਨਿਰਾਸ਼ ਵਰਤੀ ਤੇ ਉਹ ਮਿਲਣਗੇ ਤੁਹਾਨੂੰ ਜੋ ਬੜੇ ਚਾਅ ਮਲਾ ਨਾਲ ਇਸ ਹਾਲਤ ਤੇ ਚਲੇ ਜੇ ਦੀ ਮਰਸਾ ਦੂਸਰੇ ਦੀ ਗੱਲ ਨੇ ਦੂਸਰਾ ਇਤਨਾ ਉਦਾਸ ਨਹੀਂ ਹੋਵੇਗਾ ਦੂਸਰੇ ਤੇ ਸਮਾਰਕ ਦਾ ਜੇ ਪਾਂਦੀ ਨਹੀਂ ਉਦਾਸ ਹੋ ਜਾਵੇ ਬਈ ਨਿਰਾਸ਼ੀ ਬਹੁਤ ਦਿਨ ਲਾਗੇ ਅਗਰ ਇਹ ਉਦਾਸ ਹੋਇਆ ਇਸ ਰਹਿਤ ਬੈਤ ਦਾ ਸ਼ਰਾਂ ਦਾ ਇਸ ਕਰਮ ਕਾਂਡ ਦਾ ਸਹੀ ਇਸਤੇਮਾਲ ਕਰੇਗਾ ਅਗੰਮੀ ਦੁਨੀਆ ਦੀ ਤਲਾਸ਼ ਕਰੇਗਾ ਪਰਮ ਪ੍ਰਕਾਸ਼ ਦੀ ਖੋਜ ਕਰੇਗਾ ਸਿਰਫ ਇਸ ਦੇਚ ਨਹੀਂ ਜੀਵੇਗਾ ਇਹ ਵੀ ਮਹਿਸੂਸ ਕਰੇਗਾ ਜਿਨ੍ਹਾਂ ਦੀ ਜ਼ਿੰਦਗੀ ਦਾ ਮਕਸਦ ਮੰਜ਼ਿਲ ਸਿਰਫ ਕਰਮ ਕਾਂਡ ਹੋ ਜਾਂਦਾ ਹੈ ਸਿਰਫ ਸ਼ਰਾਂ ਹੋ ਜਾਂਦੀ ਹੈ ਉਹ ਜਿੰਨੇ ਕਠੋਰ ਹੁੰਦੇ ਨੇ ਰੂਹੇ ਜ਼ਮੀਨ ਦੇ ਤੇ ਇਤਨਾ ਸਖਤ ਕਠੋਰ ਹੋਰ ਕੋਈ ਵੀ ਨਹੀਂ ਹੋ ਸਕਦਾ ਇਹ ਵੀ ਮੈਂ ਜ਼ਰੂਰ ਕਹਾਂ ਉਹ ਜਿੰਨੇ ਕਠੋਰ ਹੋ ਜਾਣਗੇ ਉਹ ਜਿੰਨੇ ਜ਼ਾਲਮ ਹੋ ਜਾਣਗੇ ਉਹ ਜਿੰਨੇ ਸਖਤ ਦਿਲ ਦੇ ਹੋ ਜਾਣਗੇ ਇੱਕ ਉਦਾਹਰਣ ਤਵਾਰੀ ਹੀ ਮੈਂ ਤੁਹਾਡੇ ਸਾਹਮਣੇ ਰੱਖਾਂ ਗੱਲ ਸਪਸ਼ਟ ਹੋ ਜਾਏਗੀ ਸੂਬਾ ਸਰਹੰਦੀ ਕਚੈਰੀ ਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮਾਸੂਮ ਲਾੜਲੇ ਬੇਛੇ ਕੀਤੇ ਗਏ ਜੇਨਾਂ ਨੂੰ ਪਹਿਲੇ ਬੁਰਜ ਦੇ ਵਿੱਚ ਰੱਖਿਆ ਗਿਆ ਠੰਡੇ ਬੁਰਜ ਦੇ ਵਿੱਚ। ਫਿਰ ਬੇਸ਼ਕੀਤੇ ਗਏ ਕਚੇਰੀ ਦੇ ਵਿੱਚ। ਸੁਬਾ ਸਰੰਦ ਕਹਿੰਦਾ ਇਹ 마ਸੂਮ ਅਸਤੇ ਛੋਟੇ ਨੇ ਬੋ। ਇਹਦਾ ਮਤਲਬ ਉਹਨੂੰ ਮੁਗਲਤਾ ਸੀ ਉਹਨੇ ਨਹੀਂ ਦੇਖੇ ਸੀ। ਇਹ 마ਸੂਮ ਅਸਤੇ ਇਹ ਬਹੁਤ ਛੋਟੇ। ਇਹ ਬਿਲਕੁਲ ਬੱਚੇ ਨੇ। ਇਹਦਾ ਮਤਲਬ ਹੈ ਉਹਦੇ ਦਿਲ ਦੇ ਕਿਸੇ ਕੋਨੇ ਵਿੱਚ ਗਾਇਆ ਪੈਦਾ ਹੋਏ ਕਿ ਬਹੁਤ ਛੋਟੇ 마ਸੂਮ ਨੇ। ਇਹ ਮਾਸੂਮ ਉਸ ਇਸੇ ਸਭਾ ਵਿੱਚ ਇੱਕ ਕਾਜ਼ੀ ਬੈਠਾ ਹੈ ਇਸੇ ਸਭਾ ਵਿੱਚ ਦੀਵਾਨ ਸੁਚਾ ਅਨੰਦ ਵੀ ਬੈਠਾ ਹੈ ਨਵਾਬ ਮਲੇਰ ਕੋਟਲਾ ਵੀ ਬੈਠਾ ਹੈ ਹਾਲੇ ਦੁਆਲੇ ਦੇ ਹੋਰ ਨਵਾਬ ਤੇ ਜਾਗੀਰਦਾਰ ਵੀ ਬੈਠੇ ਨੇ ਕੁੱਲ ਮਿਲਾ ਕੇ 17 ਬੰਦੇ ਨੇ ਜਿਨ੍ਹਾਂ ਨੇ ਫੈਸਲਾ ਕਰਨਾ ਹੈ ਇਹਨਾਂ ਮਾਸੂਮ ਬੱਚਿਆਂ ਬਾਰੇ ਅਤੇ ਫੈਸਲੇ ਤੇ ਮੋਰ ਲਾਣੀ ਹੈ ਨਵਾਬ ਸੂਬਾ ਸਰਹੰਗ ਵਜੀਦ ਖਾਨ ਮੁਖੀ ਹੋ ਹੈ ਪਰ ਇਸ ਮੁਖੀ ਦੇ ਮੂੰਹੋਂ ਬੱਚਿਆਂ ਨੂੰ ਵੇਖਦੇ ਹੀ ਬੋਲ ਨਿਕਲ ਗਏ ਮਾਸੂਮ ਅਸ ਇਹ ਤੇ ਛੋਟੇ ਨੇ ਬਹੁਤ ਮਾਸੂਮ ਦੀਵਾਨ ਸੁਚਾਨੰਦ ਕਹਿੰਦਾ ਈ ਫਰਜ਼ੰਦ ਮਾਰ ਅਸ ਇਹ ਮਾਸੂਮ ਨਹੀਂ ਇਹ ਸੱਪ ਦੇ ਬੱਚੇ ਨੇ ਦੀਵਾਨ ਸੁਚਾਨੰ ਇਹ ਫਰਜ਼ੰਦ ਮਾਰ ਅਸ ਮਾਰ ਕਹਿੰਦੇ ਨੇ ਸੱਤ ਨੂੰ ਪਰਸ਼ੀਨ ਦੇ ਵਿੱਚ ਪਰਵੀ ਦੇ ਵਿੱਚ ਪਸ਼ਤੋ ਦੇ ਸੱਪ ਨੂੰ ਕਹਿੰਦੇ ਨੇ ਮਾਰ ਇਹ ਫਰਜ਼ੰਦੇ ਮਾਰਸ ਫਰਜ਼ੰਦ ਕਹਿੰਦੇ ਨੇ ਬੱਚੇ ਇਹ ਸੱਪ ਦੇ ਬੱਚੇ ਇਹ ਵੱਡੇ ਹੋ ਕੇ ਡੰਗ ਮਾਰਨ ਇਹਨਾਂ ਦਾ ਸਿਰ ਅੱਜ ਹੀ ਕੁਚਲ ਦੇਣਾ ਚਾਹੀਦਾ ਮਾਰ ਇਹ ਫਰਜ਼ੰਦੇ ਮਾਰਸ ਏ ਬੋਲ ਵਿਮਾਨ ਸੁਚਾਨੰਦ ਦੇ ਵਕਤ ਪਾਕੀ ਕਲਗੀਧਰ ਦੇ ਕੰਨਾਂ ਤੱਕ ਵੀ ਪਹੁੰਚੇ ਸਾਂ ਮੇਰੇ ਬੱਚਿਆਂ ਨੂੰ ਸ਼ਹੀਦ ਕਰਨ ਤੋਂ ਪਹਿਲੇ ਮਾਰ ਆ ਗਿਆ ਗਿਆ ਸੱਚ ਆਖਿਆ ਇਹ ਫਰਜ਼ੰਦ ਦੇ ਮਾਰ ਉਸ ਜ਼ਫਰਨਾਮਾ ਜਿਹੜਾ ਲਿਖਿਆ ਹੈ ਉਹਦੇ ਸਤਿਗੁਰ ਨੇ ਕਬੂਲ ਵੀ ਕੀਤਾ ਹੈ ਕੋਈ ਠੀਕ ਐਸੀ ਮਾਰੀ ਹੈ ਅਸੀਂ ਸਭ ਪੀਆ ਪਰ ਜ਼ਾਲਮ ਲਈ ਦੁਸ਼ਟ ਲਈ ਸਤਿਗੁਰ ਦੇ ਬੋਲ ਮੈਂ ਤੁਹਾਡੇ ਸਾਹਮਣੇ ਰੱਖਾਂ ਸਹਾ ਸੁਧ ਕੇ ਚੂ ਮੱਚ ਗਾਂ ਕੁਸ਼ਤਾ ਚਾਰ ਕਿ ਬਾਕੀ ਬਾਮਾਨ ਰਸਤ ਪੇਚੀ ਦਾ ਮਾਰ ਪੀਓਆ ਤੁਮਰੇ ਚਾਰ ਬੱਚੇ ਮਾਰ ਦਿੱਤੇ ਔਰੰਗਜ਼ੇਬ ਪੇਚੀ ਦਾ ਸੱਪ ਮੌਜੂਦ ਹੈ ਪਤਾ ਨਹੀਂ ਇਸ ਤਰ੍ਹਾਂ ਦੇ ਕਿਤਨੇ ਬੱਚਿਆਂ ਨੂੰ ਜਨਮ ਲੇ ਗਏਗਾ ਸੱਪ ਤੇ ਮੌਜੂਦ ਹੈ ਕੀ ਹੋਇਆ ਤੂੰ ਚਾਰ ਬੱਚੇ ਮਾਰ ਦਿੱਤੇ ਚਾਰ ਸੱਪ ਦੇ ਬੱਚੇ ਮਾਰ ਦਿੱਤੇ ਸੱਪ ਮੌਜੂਦ چاہا شد کے چون بچے گاں کشتہ چار کہ باقی بمان دست پیچیدہ مار پیچیدہ سب جو بچ گئے ہیں کون کہ ہم تسی خود اندازہ لگاؤ صدگر کس نو کہہ رہے ہیں اپنے آپ نو کہہ رہے ہیں اپنی امت خالصے نو کہہ رہے ہیں کہ باقی بمان دست پیچیدہ مار اے اور امزیب سب موجود ہے ਕੀ ਹੋਇਆ ਤੂੰ ਚਾਰ ਸੱਬ ਦੇ ਬੱਚੇ ਮਾਰ ਦਿੱਤੇ ਚਹਾ ਸੁਧ ਕੇ ਚੂ ਬੱਚੇ ਗਾਂ ਕੁਸ਼ਤਾ ਚਾਰ ਇਹ ਸ੍ਰੀ ਮਗਵਾਲਤ ਪਾਤਸ਼ਾਹੀ ਦਸ ਨੇ ਜ਼ਫਰਨਾਮਾ ਜ਼ਫਰਨਾਮੇ ਦੇ ਅਰਦ ਨੇ ਜਿੱਤ ਦੀਆਂ ਚਿੱਠੀਆਂ ਚਹਾ ਸੁਧ ਕੇ ਚੂ ਬੱਚੇ ਗਾਂ ਕੁਸ਼ਤਾ ਚਾਰ ਕਿ ਬਾਕੇ ਬਮਾਨ ਦਸਤ ਪੇਚੀ ਦਾ ਮਾਰ ਚੇ ਮਰਦੀ ਕੇ ਅਖਰ ਖਮੋਸ਼ਾ ਕੋਨੇ ਕਿ ਆਤਿਸ਼ ਦਾ ਮਾਰਾ ਫਿਰੋਜ਼ਾ ਕੋਨੇ ਇਹ ਕੋਈ ਮਰਦਾਨਗੀ ਤੇ ਨਹੀਂ ਅਕਲਮੰਦੀ ਤੇ ਨਹੀਂ ਕਿ ਤੂੰ ਚਾਰ ਚਿੰਗਾਰੀਆਂ 부ਝਾ ਦੇਵੇਂ ਤੇ ਸ਼ੋਲਿਆਂ ਨੂੰ ਭੜਕਾ ਦੇਵੇਂ ਭੜਕ ਗਏ ਨੇ ਸ਼ੋਲੇ ਤੇਰੀਆਂ ਚਾਰ ਚਿੰਗਾਰੀਆਂ 부ਝਾਣ ਦੇਣਾ ਤੇ ਜੀ ਦਾ ਸਤਿ ਮੌਜੂਦ ਹੈ ਕੀ ਹੋਇਆ ਤੂੰ ਚਾਰ ਸੱਪ ਦੇ ਬੱਚੇ ਮਾਰ ਦਿੱਤੇ ਕਿ ਸਤਗੁਰੂ ਐਸਾ ਕਹਿੰਦੇ ਨੇ ਸੱਪ ਨੂੰ ਸੰਸਕ੍ਰਿਤ ਦੇ ਜ ਭੂਜੰਗ ਕਹਿੰਦੇ ਨੇ ਪਰਸ਼ੀਨ ਦੇ ਚ ਮਾਰ ਦਿੰਦੇ ਭੂਜੰਗ ਸੱਪ ਗਜ਼ਬੀ ਗੱਲ ਜਿਸ ਦਿਨ ਸਤਿਗੁਰ ਨੇ ਕਬੂਲ ਕਰ ਲਿਆ ਸੀ ਗੋਜੰਦਾ ਜ਼ਾਲਮ ਲਈ ਦੁਸ਼ਟ ਲਈ ਔਰ ਕਬੂਲ ਹੋਦੋਂ ਕੀਤਾ ਜਦ دیਵਾਨ ਸੁਚਾਲੰਦੀ ਜ਼ਬਾਨ ਤੋਂ ਨਿਕਲਿਆ ਕੀ ਫਰਜ਼ੰਦੇ ਮਾਰਸ ਇਹ ਸਭ ਦੇ ਬੱਚੇ ਔਰ ਫਿਰ ਤੇ ਜਿੱਧਰ ਕਿਧਰੇ ਕੋਈ ਸਿੱਖ ਆ ਰਿਹਾ ਹੋਵੇ ਜਾ ਰਿਹਾ ਹੋਵੇ ਪਤਾ ਮਗਲ ਕੀ ਕਹਿੰਦੇ ਸੰਨ ਕੀ ਮਾਰਮੀ ਰਫਤੀ ਕੀ ਮਾਰਮੀ ਆਵਦ ਇਹ ਸਭ ਜਾ ਰਿਹਾ ਹੈ ਇਹ ਸਭ ਆ ਰਿਹਾ ਹੈ کوئی سکھ نہیں کہنے دائی سی منوکو بھی نہیں کہنے دائی سی یہ مار میں رفتی یہ مار میں آوت یہ سب پا رہے ہیں یہ سب جا حالات ایسے ہو گئے سی صحبہ نے کیا قبول ہے دوشت لئی ظالم لئی جابر لئی اسی زہرہاں مظلوم لئی اسی امرتا اور آج بھی ਸਿੱਖ ਆਪਣੇ ਬੱਚੇ ਬੱਚੀਆਂ ਦੇ ਜਦ ਨਾਮ ਰਖਾਉਂਦੇ ਨੇ ਤੋ ਗ੍ਰੰਥੀ ਸਿੰਘ ਅੱਜ ਅਰਦਾਸ ਕਰਦੇ ਨੇ ਇਹ ਸਤਿਗੁਰ ਸੱਚੇ ਬਾਦਸ਼ਾਹ ਆਪਨੇ ਜੋ 부ਜੰਗੀ ਦੀ ਦਾਤ ਬਖਸ਼ੀ ਹੈ ਤੋ 부ਜੰਗੀ ਨੂੰ ਨਾਮ ਬਖਸ਼ੋ 부ਜੰਗੀ ਤੋਂ ਮੁਰਾਦ ਕੀ ਸ਼ਬਦ ਦੇ ਬੱਚੇ ਨੂੰ ਨਾਮ ਬਖਸ਼ੋ 부ਜੰਗਰ ਨੂੰ ਨਾਮ ਬਖਸ਼ੋ ਸ਼ਬਦ ਦੀ ਬੱਚੀ ਨੂੰ ਨਾਮ ਬਖਸ਼ੋ 부ਜੰਗ ਸ਼ਬਦ 부ਜੰਗੀ ਸ਼ਬਦ ਦਾ ਬੱਚਾ ਇਹ ਕਬੂਲ ਹੋ ਗਏ ਸ ਇਹ ਸ਼ਬਦ ਕਬੂਲੋਗੇ ਪਰਵਾਹ ਨਹੀਂ ਦੁਸ਼ਟ ਲਈ ਸਫਾ ਮਜ਼ਲੂਮ ਲਈ ਅਮਰ ਜ਼ਫਰਨਾਮੇ ਜਿਹਾ ਸਾਰਾ ਪੁਲਾਸਾ ਕੀਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹ ਬੋਲ ਕੌਣ ਬੋਲਦਾ ਹੈ ਦਿਮਾਨ ਸੁਚਾਨੰ ਇਹ ਫਰਜ਼ੰਦੇ ਮਾਰਸ ਇਹ ਸੱਖ ਦੇ ਬੱਚੇ ਇਹ ਸੁਚਾਨੰਦ ਕੌਣ ਹੈ ਸਵੇਰੇ ਸ਼ਾਮ ਪੱਕਾ ਨਿਯਮ ਪੂਰਵਕ ਕੀਤਾ ਦਾ ਪਾਠੀ ਹੈ 8 30 ਦਾ ਇਸ਼ਨਾਨ ਕਰ ਗਿਆ ਜਨੇ ਉਧਾਰਿਆ ਖੇਲਕਲਾ ਕੇ ਆਂਦਾ ਸਵੇਰੇ ਦੋਈ ਦੋਤੀ ਵਸਤਰ ਕਾ ਪਾਠਨ ਸਵੇਰੇ ਇਸ਼ਨਾਨ ਕਰਦਾ ਦੋਤੀ ਹੋਰ ਪਹਿਂਦਾ ਸ਼ਾਮੇ ਇਸ਼ਨਾਨ ਕਰਦਾ ਦੋਤੀ ਹੋਰ ਪਹਿਂਦਾ ਧੋਤੀਆਂ ਦੋ ਰੱਖ ਰੱਖੀ ਬਦਲ ਸਵੇਰੇ ਦੀ ਸ਼ਾਮੀ ਨਹੀਂ ਸ਼ਾਮ ਸਵੇਰੇ ਦੀ ਸ਼ਾਮੀ ਨਹੀਂ ਸ਼ਾਮ ਸਵੇਰੇ ਦੀ ਸ਼ਾਮੀ ਨਹੀਂ ਸ਼ਾਮ